ਪ੍ਰੈਜ਼ੀਡੈਂਟ ਪੁਲਿਸ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਭੁਪਿੰਦਰ ਸਿੰਘ।
ਤੁਸੀਂ ਪੁਲਿਸ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਜੀ।
ਹਾਂਜੀ।
ਸਰ ਭੁਪਿੰਦਰ ਸਿੰਘ ਜੀ, ਇਹ ਜਿਹੜਾ ਨਸ਼ਿਆਂ ਬਾਰੇ ਯੁੱਧ ਪੰਜਾਬ ਸਰਕਾਰ ਚਲਾ ਰਹੀ ਆ, ਇਹਦੇ ਵਿੱਚ ਕਿੰਨੀ ਕੁ ਕਾਮਯਾਬੀ ਮਿਲੇਗੀ, ਕੀ ਕਾਰਨ ਨੇ ਘੱਟ ਕਾਮਯਾਬੀ ਮਿਲਣ ਦੇ? ਪੁਲਿਸ ਤਾਂ ਚਾਹੇ ਤੇ ਇੱਕ ਹਫ਼ਤੇ 'ਚ ਨਸ਼ਾ ਬੰਦ ਕਰ ਸਕਦੀ।
ਭਗਵੰਤ ਮਾਨ ਨੇ ਬੜੀ ਵਧੀਆ ਲਹਿਰ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ। ਇਹ ਤੇ ਗੱਲ ਠੀਕ ਹੈ, ਪਰ ਜਦ ਨਸ਼ਾ ਹੀ ਪੁਲਿਸ ਨਹੀਂ ਕਰਦੀ ਸਪੋਰਟ, ਜੇ ਨਸ਼ਾ ਖਤਮ ਕਰਨ ਵਾਸਤੇ ਪੁਲਿਸ ਤੇ ਪਬਲਿਕ ਦੀ ਸਪੋਰਟ ਹੋਵੇ ਤੇ ਨਸ਼ਿਆਂ ਦਾ ਵਿਰੁੱਧ ਤਾਂ ਹੀ ਯੁੱਧ ਚੱਲੇ ਤੇ ਤਾਂ ਉਹਦਾ ਫਾਇਦਾ। ਸਾਡੇ ਪੰਜਾਬ ਦੀਆਂ ਸਹੁੰਆਂ ਖਾ ਖਾ ਕੇ ਲੋਕਾਂ ਨੇ ਸਾਡੇ ਪੰਜਾਬ ਦਾ ਸਤਿਆਨਾਸ਼ ਕਰ ਦਿੱਤਾ ਹੈ। ਤੁਸੀਂ ਦੇਖੋ ਕਿੱਦਾਂ ਪੰਜਾਬ ਸਾਡਾ ਉਜੜਿਆ 84 ਚ, 47 ਚ, ਆਹ ਹੁਣ ਦੇਖ ਲਓ ਨਸ਼ਿਆਂ 'ਚ। ਇਹ ਸਾਰਾ ਕੁਝ ਗਲਤ ਹੋ ਜਾ ਰਿਹਾ ਹੈ ਤੇ ਸਾਡੀ ਜਿਹੜਾ ਨਸ਼ਾ ਕੋਈ ਵੀ ਕਿਤੇ ਵੀ ਹੈ, ਉਹ ਪੁਲਿਸ ਦੀ ਰਹਿਨੁਮਾਈ ਹੇਠ ਵਿਕ ਰਿਹਾ, ਮੈਂ ਤੇ ਕਹਿਣਾ, ਕਿਉਂਕਿ ਤੁਸੀਂ ਦੇਖੋ ਜੇ ਪੁਲਿਸ ਹੀ ਪੁਲਿਸ ਦੇ ਨਾਲ ਰਲੀ ਫਿਰਦੀ ਤੇ ਬਾਕੀ ਕੀ ਕਰੇਗਾ? ਜਿਹੜਾ ਕੱਲ੍ਹ ਹੀ ਕੇਸ ਤੁਸੀਂ ਲੈ ਲਓ, ਆਹ ਲੇਡੀ ਜਿਹੜੀ ਫੜੀ ਹੈ ਬਠਿੰਡੇ ਦੇ ਵਿੱਚ ਔਰ ਨਸ਼ਾ ਫੜਿਆ ਉਹਦੇ ਕੋਲੋਂ ਕੱਲ੍ਹ ਕੋਈ 18 ਕੁ ਗ੍ਰਾਮ ਦੇ ਕਰੀਬ ਫੜਿਆ ਹੈ। ਔਰ ਉਹ ਨਸ਼ਾ ਤੇ ਮੌਕੇ ਤੇ ਫੜਿਆ ਗਿਆ। ਇਹਦਾ ਮਤਲਬ ਇੱਥੋਂ ਇਹ ਜ਼ਾਹਰ ਹੁੰਦਾ ਕਿ ਜਿਹੜਾ ਨਸ਼ਾ ਹੈ ਨਾ, ਇਹ ਪੁਲਿਸ ਦੀ ਰਹਿਨੁਮਾਈ ਹੇਠ ਵਿਕਦਾ ਪਿਆ। ਜਦੋਂ ਕਿ ਇਹਨੇ ਕਿਤੇ ਕਿਸੇ ਕੋਲੋਂ ਕਿਸੇ ਕੰਮ ਦੀ ਨਾਂਹ ਕਰ ਦਿੱਤੀ ਹੋਣੀ, ਉਦੋਂ ਇਹਨੂੰ ਫੜ ਲਿਆ ਹੋਣਾ। ਇੱਕ ਸਿਪਾਹੀ ਹੋਵੇ ਤੇ ਉਹਦੇ ਕੋਲ ਥਾਰ ਗੱਡੀ ਹੋਵੇ, ਵਰਨਾ ਗੱਡੀ ਹੋਵੇ, 2 ਕਰੋੜ ਦੀ ਉਹਨੇ ਕੋਠੀ ਬਣਾਈ ਹੋਵੇ। ਮੈਂ ਵੀ ਮਹਿਕਮੇ 'ਚ ਰਿਹਾ, ਅਸੀਂ ਵੀ ਥਾਣੇਦਾਰ ਰਹੇ ਹਾਂ, ਸਾਡੇ ਕੋਲ ਤਾਂ ਇੰਨਾ ਕੁਝ ਨਹੀਂ ਹੋਇਆ। ਇੱਥੋਂ ਤੇ ਇਹ ਪਤਾ ਲੱਗਦਾ ਕਿ ਅਫਸਰਾਂ ਦੀ ਵੀ ਮਗਰ ਸਪੋਰਟ ਹੈਗੀ ਹੈ। ਔਰ ਅਫਸਰਾਂ ਦੀ ਸਪੋਰਟ, ਕੱਲ੍ਹ ਦੀ ਤੁਸੀਂ ਇੱਕ ਆਡੀਓ ਚੱਲ ਰਹੀ ਹੈ, ਉਹ ਨਾਂ ਤਾਂ ਨਹੀਂ ਮੈਂ ਅਫਸਰ ਦਾ ਲੈਣਾ, ਉਹ ਸਾਰਿਆਂ ਨੇ ਅਫਸਰ ਦੀ ਆਡੀਓ ਸੁਣੀ ਹੈ ਵੀ ਉਹਦੇ ਵਿੱਚ ਕੀ ਚੱਲ ਰਿਹਾ। ਔਰ ਉਸ ਤੋਂ ਬਾਅਦ ਇਸ ਬਾਰੇ ਜਿਹੜੀ ਗੱਲ ਚੱਲਦੀ ਹੈ, ਇਸ ਲੇਡੀ ਦੀਆਂ 31 ਟਰਾਂਸਫਰਾਂ ਹੋ ਚਲੀਆਂ ਹੋ ਗਈਆਂ ਹੁਣ ਤੱਕ, 31 ਟਰਾਂਸਫਰਾਂ। ਔਰ ਜਦੋਂ ਵੀ ਕਿਸੇ ਜ਼ਿਲ੍ਹੇ ਤੋਂ ਜ਼ਿਲ੍ਹੇ ਦੂਜੇ 'ਚ ਬਦਲਣਾ ਹੋਵੇ ਕਿਸੇ ਮੁਲਾਜ਼ਮ ਨੂੰ, ਸਾਡੇ ਪੁਲਿਸ ਮੁਲਾਜ਼ਮ ਨੂੰ, ਤੇ ਉਹ ਚੰਡੀਗੜ੍ਹ ਤੋਂ ਆਈਜੀ ਹੈੱਡਕੁਆਟਰ ਜਾਂ ਡੀਜੀਪੀ ਦੀ ਦੇਖ ਰੇਖ ਹੇਠ ਬਦਲੀ ਹੁੰਦੀ ਹੈ। ਇੱਥੋਂ ਸਾਫ਼ ਜ਼ਾਹਰ ਹੁੰਦਾ ਕਿ ਆਈਜੀ ਹੈੱਡਕੁਆਟਰਸ ਜਿਹੜੇ ਸੁਖਚੈਨ ਸਿੰਘ ਗਿੱਲ ਦਾ ਵੀ ਇੱਥੇ ਹੱਥ ਹੈਗਾ ਮਗਰ, ਕਿਉਂਕਿ ਬਦਲੀ ਉਹੀ ਕਰ ਸਕਦਾ, ਥੱਲੇ ਵਾਲਾ ਜ਼ਿਲ੍ਹੇ ਤੋਂ ਦੂਜੇ ਜ਼ਿਲ੍ਹੇ ਦੀ ਬਦਲੀ ਨਹੀਂ ਕਰ ਸਕਦਾ। ਤੇ ਫਿਰ ਬਦਲੀਆਂ ਦੇਖੋ, ਪੋਸਟ ਨੰਬਰ ਉਹਦਾ ਮਾਨਸਾ ਦਾ, ਪੋਸਟਿੰਗ ਉਹਦੀ ਬਠਿੰਡੇ ਤੇ ਡਿਊਟੀ ਕਰ ਲਈ ਉਹ ਹਸਪੀਟਲ ਦੇ ਵਿੱਚ। ਕਿਉਂ? ਇੱਥੋਂ ਕੀ ਪਤਾ ਲੱਗਦਾ? ਇੱਥੋਂ ਸਾਨੂੰ ਪਤਾ ਲੱਗਦਾ ਵੀ ਨਹੀਂ ਹੱਥ ਸਾਡੇ ਅਫਸਰਾਂ ਦਾ।
ਸੋ ਮਾਨ ਸਾਹਿਬ, ਜੇ ਗੱਲ ਸੁਣਦੇ ਹੋ ਨਾ, ਨਸ਼ਾ ਖਤਮ ਕਰਨਾ ਹੈ ਤੇ ਜਿੱਦਾਂ ਇੱਕ ਦਿਨ ਡੀਜੀਪੀ ਨੇ ਕਹਿ ਦਿੱਤਾ ਸੀ ਨਾ ਕਾਲੀਆਂ ਭੇਡਾਂ ਵੀ ਮੈਂ ਖਤਮ ਕਰਤੀਆਂ, ਮੈਂ ਡੀਜੀਪੀ ਸਾਹਿਬ ਨੂੰ ਪੁੱਛਣਾ ਚਾਹੁੰਦਾ, ਇਹਨਾਂ ਨੂੰ ਹੁਣ ਕਿਹੜੀ ਜਗ੍ਹਾ ਗਿਣੀਏ? ਇੱਕ ਪਾਸੇ ਤੁਸੀਂ ਕੋਰਟ 'ਚ ਐਫੀਡੇਵਿਟ ਦੇ ਰਹੇ ਹੋ 1100 ਤੋਂ 1200 ਬੰਦਿਆਂ ਦਾ ਕਿ ਇਹ ਬੰਦਿਆਂ ਤੇ ਮੁਕੱਦਮੇ ਦਰਜ ਨੇ ਤੇ ਇਹ ਨੌਕਰੀ ਕਰ ਰਹੇ ਨੇ। ਮੈਂ ਡੀਜੀਪੀ ਸਾਹਿਬ ਨੂੰ ਪੁੱਛਣਾ ਫਿਰ ਇਹ ਹੁਣ ਤੁਹਾਡੀਆਂ ਕਿਹੜੀਆਂ ਗਿਣੀਆਂ ਜੇ ਅਸੀਂ ਭੇਡਾਂ 'ਚ ਗਿਣੀਆਂ? ਉਹ ਤਾਂ ਤੁਸੀਂ ਡਿਸਮਿਸ ਕਰਤੇ 52 ਇੱਕ ਦਿਨ, ਇਹ ਕਹਿ ਕੇ ਕਾਲੀਆਂ ਭੇਡਾਂ ਨੇ। ਇਹ ਫਿਰ ਕਿਹੜੀਆਂ? ਇਹ ਤੁਹਾਡੀਆਂ ਪਾਲਤੂ ਹੋਈਆਂ ਫਿਰ ਨਾ ਤਾਂ ਹੀ ਜਿਹੜੀਆਂ ਕੋਈ ਜਿੰਨੇ ਤੁਹਾਨੂੰ ਮੈਂ ਦੱਸਿਆ ਜਿਹਨਾਂ ਨੇ ਐਫੀਡੇਵਿਟ ਕੋਰਟ ਦੇ ਵਿੱਚ ਦਿੱਤਾ, ਉਹ ਐਫੀਡੇਵਿਟ ਦੀ ਮੇਰੇ ਕੋਲ ਕਾਪੀ ਹੈ, ਮੈਂ ਕਾਪੀ ਵੀ ਦੇ ਸਕਦਾ ਮੀਡੀਆ ਨੂੰ, ਜੇ ਚਾਹੇ ਤਾਂ ਮੈਂ ਕਾਪੀ ਦਿਆਂਗਾ। ਉਸ ਤੋਂ ਬਾਅਦ ਦੇਖੋ ਆਹ ਕਿੰਨੇ ਅਫਸਰ ਫੜੇ ਜਾਂਦੇ ਪਏ ਨੇ, ਇਹ ਸਾਰਾ ਇਹ ਕਿਹੜੀਆਂ 'ਚ ਗਿਣਦੇ ਨੇ? ਜਲੰਧਰ ਪਰਚਾ ਹੋਇਆ ਇੱਕ ਇੰਸਪੈਕਟਰ ਤੇ, ਤੇ ਬਦਲ ਕੇ ਤੁਸੀਂ ਲੁਧਿਆਣੇ ਲਾਤਾ ਹੋਵੇ ਉਹਨੂੰ, ਤੇ ਇੱਕ ਬੰਦੇ ਤੇ ਪਰਚਾ ਹੋ ਕੇ ਬਰੀ ਹੋਇਆ ਹੋਵੇ ਤੇ ਉਹ ਸੜਕ ਤੇ ਤੁਰਿਆ ਫਿਰਦਾ ਹੋਵੇ, ਇਹਦਾ ਮਤਲਬ ਤੁਹਾਡੇ ਉਹ ਪਾਲਤੂ ਬੰਦੇ ਨੇ, ਤਾਂ ਹੀ ਚੱਲੇ ਫਿਰਦੇ ਨੇ। ਆਹ ਕਿੱਡਾ ਕਰਨਲ ਸਾਹਿਬ ਦਾ ਮੈਟਰ ਉੱਠਿਆ, ਉੱਤੇ ਕੋਈ ਗੱਲਬਾਤ ਨਹੀਂ ਹੋਈ। ਇਹ ਸਾਰਾ ਹੀ ਅਫਸਰਾਂ ਦੀ ਰਹਿਨੁਮਾਈ ਹੇਠ ਹੋ ਰਿਹਾ। ਮੈਂ ਮਤਲਬ ਮੁੱਕਦੀ ਗੱਲ ਸਾਰੀ ਘੁਮਾ ਕੇ ਉੱਥੇ ਆਉਂਦੀ ਹੈ ਕਿ ਕੋਈ ਕ੍ਰਾਈਮ ਜਿਹੜਾ ਹੁੰਦਾ ਹੈ, ਜਦੋਂ ਤੱਕ ਸਾਡੀ ਪੁਲਿਸ ਦੇ ਅਫਸਰਾਂ ਦਾ ਹੱਥ ਹੈ, ਉਦੋਂ ਤੱਕ ਉਹ ਹੁੰਦਾ ਹੀ ਰਹੇਗਾ।
ਸਰ,
ਪਰ ਹੁਣ ਸੀਐਮ ਸਾਹਿਬ ਇਹਦੇ ਬਾਰੇ ਕੁਝ ਐਕਸ਼ਨ ਲੈਣਗੇ ਜੇ ਕਿਸੇ ਵੱਡੇ ਅਫਸਰ ਦਾ ਨਾਮ ਆਉਂਦਾ?
ਸੀਐਮ ਸਾਹਿਬ ਨੂੰ ਤੇ ਜੇ ਵੱਡੇ ਅਫਸਰ ਦਾ ਨਾਂ ਦਾ ਮੈਂ ਤੁਰੰਤ ਮੈਂ ਕਹਿੰਦਾ ਉਹ ਅਫਸਰ ਨੂੰ ਵੈਸੇ ਹੀ ਡਿਸਮਿਸ ਕਰਨਾ ਚਾਹੀਦਾ, ਪਰ ਡਿਸਮਿਸ ਛੱਡ ਕੇ ਸਸਪੈਂਡ ਨਹੀਂ ਕਰ ਸਕਦੇ। ਇਹਨਾਂ ਨੇ ਬਦਲੀ ਨਹੀਂ ਕਰਨੀ ਕਿਉਂਕਿ ਹੁਣ ਇਲੈਕਸ਼ਨ ਨੇ, ਬਾਕੀ ਤਾਂ ਗੱਲ ਬੜੀ ਦੂਰ ਦੀ ਗੱਲ ਹੈ ਜਿਹੜਾ ਵੀ ਇਹਨਾਂ ਨੂੰ ਕਰਨਾ। ਸੋ ਇਹ ਮੈਂ ਤੇ ਪੁਲਿਸ ਨੂੰ ਅੱਗੇ ਵੀ ਕਹਿਣਾ ਤੇ ਹੁਣ ਵੀ ਕਹਿਣਾ, ਜਿੰਨੇ ਸਾਡੇ ਐਸਐਚਓ ਲੱਗੇ ਨੇ, ਡੀਐਸਪੀ, ਐਸਪੀ ਲੱਗੇ ਨੇ, ਮੈਂ ਪੀਪੀਐਸ ਦਾ ਵੀ ਕਹਿਣਾ, ਅੱਗੇ ਤਾਂ ਕਹਿਣ ਦਾ ਕੋਈ ਫਾਇਦਾ ਹੀ ਨਹੀਂ। ਮੈਂ ਉਹਨਾਂ ਨੂੰ ਇਹ ਕਹਿਣਾ ਵੀ ਪਰਚਿਆਂ ਵਾਲੇ ਪਾਸੇ ਘੱਟ ਹੋਵੋ, ਕਿਉਂਕਿ ਪੰਜਾਬ ਸਾਡਾ ਉਜੜਦਾ ਪਿਆ। ਤੁਸੀਂ ਪੰਜਾਬ ਦੇ ਪੁਲਿਸ ਦੇ ਵਿੱਚ, ਤੁਸੀਂ ਵੀ ਪੰਜਾਬੀ ਹੋ ਤੇ ਰਹਿਣ ਵਾਲੇ ਵੀ ਪੰਜਾਬੀ ਹੈ ਤੇ ਫੜਨ ਵਾਲੇ ਵੀ ਪੰਜਾਬੀ ਨੇ ਤੇ ਫੜਾਉਣ ਵਾਲੇ ਵੀ ਪੰਜਾਬੀ ਨੇ। ਪਰਚਿਆਂ ਵਾਲੇ ਪਾਸੇ ਘੱਟ ਹੋਵੋ ਤੇ ਨਸ਼ਾ ਖਤਮ ਕਰਨ ਵਾਲੇ ਪਾਸੇ ਜ਼ਿਆਦਾ ਹੋਵੋ। ਤੁਸੀਂ ਦੇਖੋ, 2 ਗ੍ਰਾਮ ਦਾ ਪਰਚਾ ਦਿੰਦੇ ਪਏ ਯਾਰ, ਮੈਂ ਇੰਸਪੈਕਟਰ ਦੀ ਤੇ ਮੈਂ ਉਸ ਗੱਲ ਕਰਦਾ ਜਿਹੜਾ ਥਾਣੇਦਾਰ ਜਿਹਨੇ 2 ਗ੍ਰਾਮ ਦਾ ਪਰਚਾ ਦਿੱਤਾ, ਉਹ ਯਾਰ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਤੂੰ 2 ਗ੍ਰਾਮ ਪਰਚਾ ਦੇਣ ਦੀ ਬਜਾਏ ਉਸ ਬੰਦੇ ਕੋਲ ਇਹ ਪੁੱਛ ਵੀ ਤੂੰ 2 ਗ੍ਰਾਮ ਲਿਆਇਆ ਕਿੱਥੋਂ ਹੈ। ਕੁਝ ਪਰਚਾ ਦੇਣ ਵਾਲੇ ਪਾਸੇ ਘੱਟ ਹੋਵੋ ਤੇ ਨਸ਼ੇ ਖਤਮ ਕਰਨ ਵਾਲੇ ਪਾਸੇ ਜ਼ਿਆਦਾ ਹੋਵੋ। ਜੇ ਕੋਈ 2-4 ਗ੍ਰਾਮ ਵਾਲਾ ਹੈਗਾ, ਉਹਨੂੰ ਫੜ ਕੇ ਉਹਦੇ ਕੋਲੋਂ ਸਾਰਿਆ ਘੋਖ ਕੀਤੀ ਜਾਵੇ, ਤੂੰ ਕਿੱਥੋਂ ਲਾਇਆ, ਅੱਗੇ ਤੋਂ ਅੱਗੋਂ ਚੇਨ ਉਹਦੀ ਬਣਾ ਕੇ ਫੇਰ ਉਹਦੇ ਨਾਲ ਕਾਰਵਾਈ।
ਉਤਰਾ ਜੀ, ਪੰਜਾਬ ਦੀ ਪੁਲਿਸ ਬੜੀ ਮਸ਼ਹੂਰ ਆ ਕਿ ਕਿਸੇ ਕੰਮ ਨੂੰ ਵੀ ਜਲਦੀ ਨਿਪਟਾ ਲੈਂਦੀ ਆ, ਕੋਈ ਕਤਲ ਦਾ ਮਾਮਲਾ ਹੋਵੇ ਜਾਂ ਹੋਰ ਕੋਈ ਹੋਵੇ, ਤੇ ਨਸ਼ਿਆਂ ਦੇ ਮਾਮਲੇ ਵਿੱਚ ਜੇ ਸਥਿਰਤਾ ਨਾਲ ਕੰਮ ਕਰਨ ਤਾਂ ਬਹੁਤ ਛੇਤੀ ਮੁਕਾ ਸਕਦੇ ਆ।
ਮੈਂ ਇਸ ਗੱਲ ਨਾਲ ਸਹਿਮਤ ਹਾਂ ਤੁਹਾਡੀ ਨਾਲ ਜੀ, ਜੇ ਪੰਜਾਬ ਨੂੰ ਸਾਡੇ ਅਫਸਰ ਕੰਮ ਕਰਨ ਦੇਣ ਤਾਂ, ਕਿਉਂਕਿ ਅਫਸਰਾਂ ਨੂੰ ਜਾਂਦੇ ਨੇ ਪੈਸੇ, ਮੈਂ ਬੇਝਿਜਕ ਹੋ ਕੇ ਕਹਿਣਾ, ਕਿਉਂਕਿ ਅਫਸਰਾਂ ਨੂੰ ਜਾਂਦੇ ਨੇ ਪੈਸੇ। ਕੱਲ ਵੀ ਮੈਂ ਇਹ ਗੱਲ ਕਹੀ ਸੀ ਕਿ ਜਦੋਂ ਇੱਕ ਆਈਪੀਐਸ ਬੰਦਾ ਭਰਤੀ ਹੁੰਦਾ ਨਾ, ਅਫਸਰ ਵਾਲਾ ਲੱਗਦਾ ਹੈ, ਉਸ ਆਈਪੀਐਸ ਅਫਸਰ ਦੀ ਭਰਤੀ ਵੇਲੇ ਦੀ ਪ੍ਰਾਪਰਟੀ ਤੇ ਅੱਜ ਪ੍ਰਾਪਰਟੀ ਦੇਖੋ। ਪੰਜਾਬ ਜਿੰਨੇ ਪੰਜਾਬ ਦੇ is, IPS ਤੇ ਪਲੱਸ ਜਿੰਨੇ ਆ ਤਹਿਸੀਲਦਾਰ ਲੱਗੇ ਨੇ, ਜੇ ਇਹਨਾਂ ਦੀਆਂ ਸਾਰੀਆਂ ਪ੍ਰਾਪਰਟੀਆਂ ਕਿਤੇ ਕਾਊਂਟ ਕੀਤੀਆਂ ਜਾਣ ਨਾ, ਤੇ ਸਾਡਾ ਪੰਜਾਬ ਵੈਸੇ ਹੀ ਕਰਜ਼ਾ ਮੁਕਤ ਹੋ ਸਕਦਾ।
ਜੇ ਆਉਣ ਵਾਲੀ ਇਲੈਕਸ਼ਨ ਜਿੱਤਣੀ ਹੋਵੇ ਤਾਂ ਨਸ਼ਾ ਬੰਦ ਕਰਨਾ ਇਹਨਾਂ ਲਈ ਬਹੁਤ ਜ਼ਰੂਰੀ ਹੈ, ਕਰਪਸ਼ਨ ਬੰਦ ਕਰਨੀ ਬਹੁਤ ਜ਼ਰੂਰੀ ਹੈ। ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਇਹ ਅੱਜ 3 ਸਾਲ ਬਾਅਦ ਇਹਨਾਂ ਨੂੰ ਨਸ਼ੇ ਦੇ ਬਾਰੇ ਯੁੱਧ ਚਲਾਉਣਾ ਆਇਆ, ਜਦੋਂ 3 ਸਾਲ ਪਹਿਲਾਂ ਕੀ ਕਰਦੇ ਸੀ? 3 ਸਾਲ ਪਹਿਲਾਂ ਜੇਬਾਂ ਹੀ ਭਰਦੇ ਰਹੇ। ਇਹ ਉਹ ਕਿੱਥੇ ਗਏ ਐਮਐਲਏ ਜਿਹੜੇ ਮੋਬਾਈਲ ਠੀਕ ਕਰਦਾ ਸੀ ਤੇ ਜਿਹੜੇ ਆ ਕਰਦੇ ਸੀ, ਜਿਹੜੇ ਸਾਈਕਲਾਂ ਤੇ ਗਏ ਸੀ ਉਸ ਵੇਲੇ ਜਦੋਂ ਉਹ ਉਹਨਾਂ ਹੁਣ ਗੱਡੀਆਂ ਤੇ ਹੁਣ ਕਿਉਂ ਨਹੀਂ ਸਾਈਕਲਾਂ ਤੇ ਜਾਂਦੇ? ਹੁਣ ਕਿਉਂ ਨਹੀਂ ਬੰਦ ਹੁੰਦਾ ਨਸ਼ਾ? ਕਿਉਂ ਨਹੀਂ ਬੰਦ ਹੁੰਦਾ ਨਸ਼ਾ? ਬੰਦ ਕਰਨ ਦੀ ਇਹਨਾਂ ਦੀ ਆਪਣੀ ਸਾਫ਼ ਨੀਤ ਹੋਵੇ। ਹੁਣ ਲੁਧਿਆਣੇ ਦੇ ਇਲੈਕਸ਼ਨ ਆਏ ਨੇ, ਹੁਣ ਲੁਧਿਆਣੇ ਦੇ ਇਲੈਕਸ਼ਨ ਦੇ ਵਿੱਚ ਆ ਕੇ ਜੀ ਇਹਨਾਂ ਦੇ ਜਿਹੜੇ ਮੇਨ ਨੇ ਕੇਜਰੀਵਾਲ ਸਾਹਿਬ ਆ ਕੇ ਤੇ ਲੁਧਿਆਣੇ ਆ ਕੇ ਕਹਿੰਦਾ, ਮੈਂ ਕਸਮ ਖਾਨਾ ਜੀ, ਪੰਜਾਬ ਦੀ ਕਸਮ ਖਾਨਾ ਜੀ, ਮੈਂ ਨਸ਼ਾ ਖਤਮ ਕਰ ਦਿਆਂਗਾ। ਮੈਂ ਪੁੱਛਣਾ, ਪੰਜਾਬ ਦੀਆਂ ਕਸਮਾਂ ਖਾ ਖਾ
An excellent coaching point in IELTS and spoken English. Also expert in study and visitor visa. Government approved. SS Group, Session Chowk, Hoshiarpur.